ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲੋ ਜੀ, ਪਿੰਡ ਆਏ ਆ ਸਾਧਪੁਰ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਆ। ਵੀਰ ਦੇ ਕੋਲ ਨਾ ਦੋ ਆ ਗਈਆਂ ਜਰਸੀਆਂ ਪੂਰੇ ਕਮਾਲ ਦੀਆਂ, ਬਾਕੀ ਮੁੱਲ ਵੀ ਜਾਇਜ਼ ਕਰਾ ਦਿੰਦੇ ਆ। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਲੈਣੇ ਇਹਨਾਂ ਦੀ ਪੂਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ, ਚੀਮਾ ਸਾਹਿਬ। ਬਸ ਵਧੀਆ ਵਧੀਆ, ਗੁਰੂ ਰਾਮਦਾਸ ਜੀ ਦੀ ਕਿਰਪਾ ਜੀ।
ਤੇ ਪਹਿਲੀ ਫਿਰ ਵੈੜ ਵੇਗੀ, ਚਲੋ ਵਧੀਆ ਹੋ ਗਿਆ।
ਪਹਿਲੀ ਐਡ ਵਿਕ ਗਈ ਸੀ ਵੀਰ ਜੀ। ਹਾਂਜੀ, ਬਹੁਤ ਵਧੀਆ ਵਿਕ ਗਈ।
ਤੇ ਅੱਜ ਦੋ ਫਿਰ, ਤੇ ਦੱਸੋ ਆਪਣਾ ਨਾਮ, ਐਡਰੈਸ।
ਹਾਂਜੀ, ਦੋ ਜਰਸੀਆਂ ਜੀ ਅੱਜ ਆਪਣੇ ਕੋਲ। ਆਪਣਾ ਨਾਂ ਜਿੰਦਾ ਜੇ, ਜ਼ਿਲ੍ਹਾ ਅੰਮ੍ਰਿਤਸਰ ਜੇ, ਤਹਿਸੀਲ ਵੀ ਅੰਮ੍ਰਿਤਸਰ ਜੇ।
ਹਾਂਜੀ, ਠੀਕ ਹੈ। ਫੋਨ ਨੰਬਰ?
ਫੋਨ ਨੰਬਰ ਬਿਆਸੀ ਤਿਰਾਸੀ ਜ਼ੀਰੋ ਜ਼ੀਰੋ ਪਚਵੰਜਾ ਚੁਰੰਜਾ।
ਠੀਕ ਹੈ ਜੀ।
ਹਾਂਜੀ ਹਾਂਜੀ, ਦੋ ਜੀ।
ਅੱਜ ਦੋ ਜਰਸੀਆਂ ਆ ਗਈਆਂ। ਠੀਕ ਹੈ ਜੀ। ਲਓ ਜੀ, ਇਹ ਜਰਸੀਆਂ ਆ ਗਈਆਂ, ਰੇਟ ਛੋਟੇ ਛੋਟੇ ਜਿਹੇ।
ਰੇਟ ਛੋਟੇ ਛੋਟੇ ਕਰਦਾ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦਿਨ ਖੜਦੀ ਜੇ ਵੀਰ ਜੀ?
ਇਹ ਵੀਰ ਜੀ ਦਸ ਲੈ ਜੂਗੀ, ਦਸ ਮੰਨ।
ਦਿਨ ਦਸ ਲੈ ਜੂਗੀ।
ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ ਤੋਰੀਏ ਇਹਨੂੰ, ਦੁੱਧ ਕਿੰਨਾ ਚਵਾ ਜੂਗਾ ਇਹ?
ਲਓ ਵੀਰ ਜੀ। ਦੁੱਧ ਭਾਵੇਂ ਸੇਵਾ ਦਾ ਅਠਾਰਾਂ ਲੀਟਰ ਚਵਾ ਦੇ, ਪੰਦਰਾਂ ਦੇ ਚੱਲ ਚਵਾਊਗੀ ਚਵਾਗੀ ਪੰਦਰਾਂ ਤੋਂ।
ਹਾਂਜੀ ਹਾਂਜੀ ਹਾਂ, ਚਲੋ ਬਾਕੀ ਸੇਵਾ ਦਾ ਦੁੱਧ ਪਾਏ ਦਾ।
ਹਾਂਜੀ, ਸੇਵਾ ਦਾ ਭਾਈ ਦਾ।
ਬਾਕੀ ਚਲੋ ਜਿਹੜੇ ਬੰਦੇ ਨੇ, ਕਿਸੇ ਨੇ ਭਰਾ ਨੇ ਸਮਝਣ ਵਾਲੇ ਨੇ ਸਮਝ ਲੈਣਾ, ਅੰਦਾਜ਼ਾ ਲਾ ਲੈਣਾ ਵੀ ਕਿੰਨਾ ਦੁੱਧ ਚਵਾ ਜੂਗੀ।
ਹਾਂਜੀ ਹਾਂਜੀ ਹਾਂਜੀ।
ਚਲੋ ਹੈ ਭਾਰੀ ਜੇ, ਉਹਨੂੰ ਤੋਂ ਉਹਨੂੰ ਤੋਰੋ ਵੀਰ ਜੀ। ਬਾਕੀ ਹੈ ਪੂਰੇ ਕਮਾਲ ਦੀ ਆ, ਬਾਕੀ ਜੰਮੀ ਪਲੀ ਪੂਰੀ ਰਾਜੀ ਰੂਜੀ ਆ। ਲੈ ਆਓ ਵੀਰ ਜੀ, ਘੁਮਾ ਲਿਓ ਜੀ। ਫੇਸ ਦੀ ਕਰੋ ਬਿਊਟੀ ਚੈੱਕ, ਤੇ ਪੂਰੇ ਕਮਾਲ ਦੀ ਆ।
ਲਓ ਵੀਰ ਜੀ,
ਹਾਂਜੀ, ਲੈ ਆਓ ਲੈ ਆਓ ਲੈ ਆਓ। ਥਣ ਥੁਣ ਵੀ ਪੂਰਾ ਚੰਗਾ ਲੱਗਾ ਜੀ।
ਥਾਣ ਪੂਰੇ ਓਕੇ ਆ ਪੂਰੇ।
ਹਾਂਜੀ, ਠੀਕ ਹੈ ਜੀ। ਬਾਕੀ ਢਿੱਲਾਂ ਢੁੱਲਾਂ ਬੜੀਆਂ ਅਜੇ, ਪੂਰੀਆਂ ਕਵਰ ਕਰ ਜੂਗੀ।
ਹਾਂਜੀ, ਦਸ ਬਾਰਾਂ ਦਿਨ ਦੇ ਲੈ ਜੂਗੀ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਮੁੱਲ ਇਹਦਾ
ਮੁੱਲ ਵੀਰ ਜੀ ਕਿੰਨਾ ਕਰਦਾ? ਪੰਤਾਲੀ ਕਰ ਦਈਏ,
ਕਰ ਦੋ ਜੈਸ ਨੂੰ ਵਾਲਾ ਜੀ।
ਜੱਸ ਨੂੰ ਵਾਲਾ ਨਾ ਕਰੀਏ,
ਕਿੰਨੇ ਦਾ ਕਰਦੀ? ਹਾਂ ਨਾ ਹੀ ਕਰੀਏ।
ਚੱਲ ਦੋ ਹਜ਼ਾਰ ਛੋੜ ਕਰ ਦੋ।
ਕਿੰਨੇ ਚੋਂ
ਹਾਂਜੀ, ਪੰਤਾਲੀ ਚ।
ਨਹੀਂ ਕਰ ਦਈਏ, ਹੋਰ ਜਾਇਜ਼ ਕਰ ਦਈਏ।
ਹੋਰ ਤੁਸੀਂ ਦੱਸ ਦਿਓ ਬਾਕੀ ਆਪ।
ਇੱਕ ਵਾਰੀ ਕਰ, ਫਿਰ ਮੈਂ ਕਰ ਦਿੰਦਾ।
ਮੈਂ ਦੋ ਹਜ਼ਾਰ ਛੋੜ ਕੀਤਾ ਜੀ ਬਸ।
ਦੋ ਹਜ਼ਾਰ
ਹਾਂਜੀ, ਬਾਕੀ ਤਾਂ ਜਰਸੀਆਂ ਲੱਗਣੀਆਂ ਜੀ।
ਬਤਾਲੀ ਹਜ਼ਾਰ ਦੀ ਕਰ ਦਈਏ, ਹਾਂ ਨਾ ਹੀ।
ਚਲੋ ਕਰ ਦਿਓ ਜੀ।
ਠੀਕ ਹੈ, ਬਤਾਲੀ ਹਜ਼ਾਰ ਦੀ ਵੀ ਚਲੋ ਕੋਈ ਗੱਲ ਨਹੀਂ, ਕੋਈ ਫੋ ਫੋਨ ਲਾਵੇ ਮਾਨਤਾਨ ਹੋ ਜਾਊਗਾ, ਕੋਈ ਗੱਲ ਨਹੀਂ, ਇਹ ਚੋਂ ਵੀ ਮਾਨਤਾਨ ਹੋ ਜਾਊਗਾ।
ਬਾਕੀ ਕੋਈ ਫੋਨ ਲਾਵੇ ਜੀ, ਮਾਂ ਤਾਂ ਹੋ ਜੀ। ਹਾਂਜੀ
ਤੇ ਅੱਗੇ ਅੱਗੇ ਜਰਸੀ, ਉਹ ਵੀ ਗੱਭਣੀ ਜੇ?
ਹਾਂਜੀ, ਉਹ ਵੀ ਗੱਭਣ ਜੇ, ਦੋਵੇਂ ਗੱਭਣ ਜੇ।
ਕਿੰਨੇ ਦਿਨ ਖੜਦੀ ਜੇ
ਹਾਂਜੀ, ਇਹ ਵੀ ਖੜੂ, ਇਹ ਪੰਦਰਾਂ ਲੈ ਜੂਗੀ।
ਇਹ? ਕਿੰਨੇ ਦਿਨ ਖੜਦੀ ਜੇ? ਅੱਛਾ, ਪੰਦਰਾਂ ਦਿਨ ਲੈ ਜਾਊਗੀ।
ਹਾਂਜੀ
ਚਲੋ ਕੋਈ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾ ਲੇ, ਦਿਨ ਪੰਦਰਾਂ ਲੈ ਜਾਊਗੀ।
ਹਾਂਜੀ, ਇਹਨੂੰ ਤੋਰ ਦੇ ਜੀ ਵੀਰ ਜੀ।
ਵੀਹ ਤੋਰੀਆਂ ਇਹਨੂੰ ਵੀ। ਲਓ ਜੀ ਜੀ ਇਹਨੂੰ ਵੀ ਤਾਂ ਹੈ ਦੋਵੇਂ ਪੂਰੇ ਕਮਾਲ ਦੀਆਂ ਜਰਸੀਆਂ ਬਈ। ਚਲੋ ਥੋੜ੍ਹੀਆਂ ਥੋੜ੍ਹੀਆਂ ਕੱਚੀਆਂ ਕੋਈ ਵੀ।
ਬਾਕੀ ਸੀਲ ਠੰਡੀਆਂ ਪੂਰੀਆਂ, ਜਿੱਦਾਂ ਮਰਜ਼ੀ ਥੱਲੇ ਬਹੋ ਜੀ।
ਹਾਂਜੀ, ਹੈ ਸੀਲ ਠੰਡੀਆਂ ਜੀ। ਠੀਕ ਹੈ ਠੀਕ ਹੈ, ਤੋਰੋ ਵੀਰ ਜੀ ਇਹਨੂੰ। ਲਓ ਜੀ, ਲਓ ਜੀ, ਕੌਲੀ 'ਚ ਪਾਣੀ ਪੀਣ ਵਾਲੀ ਜੇ।
ਲਓ ਜੀ,
ਘੁਮਾ ਲਿਓ ਵੀਰ ਜੀ।
ਆ ਲਓ ਜੀ।
ਵੀ ਹੈ ਦੋਵੇਂ ਪੂਰੇ ਕਮਾਲ ਦੀਆਂ, ਥਣ ਥੁਣ ਵੀ ਚੰਗਾ ਲੱਗਾ ਜਦੋਂ ਨੂੰ।
ਬਾਕੀ ਬੂਥੇ ਬਹੁਤ ਸਾਫ।
ਹਾਂਜੀ ਵੀਰ ਜੀ, ਇਹਦਾ ਕਿੰਨਾ ਜੇ ਮੁੱਲ?
ਇਹਦਾ ਬਿਆਲੀ ਕਰਦੇ ਜੀ।
ਬਤਾਲੀ ਨਹੀਂ, ਇਹਨੂੰ ਚਾਲੀ ਚੋਂ ਅੰਦਰ ਕਰੀਏ।
ਹਾਂਜੀ।
ਚਾਲੀ ਚੋਂ ਅੰਦਰ ਕਰ ਦਈਏ।
ਕਰ ਲਓ, ਤੁਸੀਂ ਕਰ ਲਓ ਆਪ।
ਕਿੰਨੀ ਕਰੀਏ?
ਤੁਸੀਂ ਕਰ ਲਓ, ਕਰ ਦਿਓ ਯਾਰ।
ਹਜ਼ਾਰ ਕਰ ਦਈਏ ਕਿ ਦੋ ਕਰ ਦਈਏ?
ਨਹੀਂ, ਯਾਰ ਕਰ ਦਿਓ।
ਹਜ਼ਾਰ।
ਹਾਂਜੀ।
ਚਲੋ ਉਨਤਾਲੀ ਹਜ਼ਾਰ ਦੀ ਵੀ ਜੀ। ਕੋਈ ਵੀ ਭਰਾ ਫਿਰ ਕੋਈ ਭਰਾ ਫੋਨ ਲਾਵੇ, ਮਾਨਤਾਨ ਹੋ ਜਾਊਗਾ, ਕੋਈ ਗੱਲ ਨਹੀਂ, ਕਿਉਂਕਿ ਗੱਬਣਾ ਚਲੋ ਸਾਂਭ ਛੱਡ ਕੇ ਦੇ ਦਿਓ।
ਬਾਕੀ ਮਾਨ ਤਾਨ ਹੋ ਜਾਊਗਾ। ਬਾਕੀ ਜਿੱਦਾਂ ਮਰਜੀ, ਸੀਲ ਠੰਡੀਆਂ ਪੂਰੀਆਂ ਦੇਖੋ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜੀ ਬਹੁਤ ਥੱਲੇ ਭਾਈ, ਕੋਈ ਗੱਲ ਨਹੀਂ।
ਠੀਕ ਹੈ ਵੀਰ ਜੀ। ਹਾਂਜੀ, ਚਲੋ ਬਾਕੀ ਕਿੱਦਾਂ ਵੀ ਆ ਭਰਾ ਆਪਣੀ ਫਿਰ ਵੀ ਤਸੱਲੀ ਕਰਨ, ਜਿੱਦਾਂ ਵੀ ਆ ਇੱਥੇ ਆਣ ਕੇ ਆਪਣੀ ਤਸੱਲੀ, ਗੱਬਣਾ ਦੋਵਾਂ ਨੂੰ ਪਾਸ ਮਾਨਤਾਨ ਹੋਊਗਾ ਤੇ ਗੱਬਣਾ ਇੱਥੇ ਆਣ ਕੇ ਪਾਸ ਕਰ ਲੈ ਥਣ ਟੇਪਲੇ, ਕਿਉਂਕਿ ਮਗਰੋਂ ਕੋਈ ਲਾਮੇ ਵਾਲਾ ਕੰਮ ਹੀ ਨਾ ਹੋਵੇ।
ਹਾਂਜੀ ਹਾਂਜੀ। ਬਾਕੀ ਮਾਨ ਸਮਾਨ ਪੂਰਾ ਹੋਊਗਾ ਭਾਈ। ਹਾਂਜੀ ਹਾਂਜੀ। ਨਾ ਨਾ ਜੀ, ਠੀਕ ਹੈ ਜੀ।
ਠੀਕ ਹੈ ਵੀਰ ਜੀ।